ਨੌ ਮਹੀਨੇ ਜਿਸਨੇ ਪੇਟ ਦੇ ਵਿੱਚ ਸੰਭਾਲਿਆ, ਅਨੇਕਾਂ ਤਕਲੀਫਾਂ ਸਹਿ ਕੇ ਮੈਨੂੰ ਪਾਲਿਆ।
Very good.
ਦੁਨੀਆ ਦਿਖਾਈ ਆਪ ਰੋ ਕੇ, ਦੁਨੀਆ ਦਿਖਾਈ ਆਪ ਰੋ ਕੇ, ਹੱਥੀਂ ਕਰਦੀ ਉਹ ਠੰਡੀ ਛਾਂ, ਉਸ ਰੂਹ ਨੂੰ ਕਹਿੰਦੇ ਆ ਮਾਂ, ਉਸ ਰੂਹ ਨੂੰ ਕਹਿੰਦੇ ਆ ਮਾਂ। ਸਵੇਰੇ ਉੱਠ ਕੇ ਗੁਰੂ ਘਰ ਜਾਂਦੀ ਹੈ, ਲੰਮੀ ਉਮਰ ਦੀਆਂ ਦੁਆਵਾਂ ਨਿੱਤ ਕਰਦੀ ਹੈ, ਆਪ ਭੁੱਖੀ ਰਹਿ ਕੇ ਸਭ ਦੇ ਮੂਹਰੇ ਰੋਟੀ ਧਰਦੀ ਹੈ, ਘਰ ਦਾ ਸਾਰਾ ਕੰਮ ਸੰਭਾਲੇ, ਟਾਈਮ ਨਾਲ ਉਹ ਚੀਜ਼ ਮਿਲਦੀ ਹੱਥਾਂ, ਉਸ ਰੂਹ ਨੂੰ ਕਹਿੰਦੇ ਆ ਮਾਂ, ਉਸ ਰੂਹ ਨੂੰ ਕਹਿੰਦੇ ਆ ਮਾਂ।
ਉਸ ਰੂਹ ਨੂੰ ਕਹਿੰਦੇ ਹਾਂ ਮਾਂ। Okay, next.
ਜਿੰਨੀ ਮਰਜ਼ੀ ਤਕਲੀਫ ਚ ਹੋਵੇ, ਨਾ ਮਹਿਸੂਸ ਹੋਣ ਦਿੰਦੀ ਹੈ, ਚੀਜ਼ ਘੱਟ ਹੋਵੇ ਤਾਂ ਮੈਨੂੰ ਭੁੱਖ ਨਹੀਂ ਆਖ ਦਿੰਦੀ ਹੈ। ਜਦੋਂ ਨਾ ਦਿਖਦੀ ਘਰ ਵਿੱਚ, ਜਦੋਂ ਨਾ ਦਿਖਦੀ ਘਰ ਵਿੱਚ, ਸੁੰਨਾ ਲੱਗਦਾ ਹੈ ਗਰਾਂ, ਉਸ ਰੂਹ ਨੂੰ ਕਹਿੰਦੇ ਆ ਮਾਂ, ਉਸ ਰੂਹ ਨੂੰ ਕਹਿੰਦੇ ਆ ਮਾਂ।
ਕਹਿੰਦੇ ਹਾਂ ਮਾਂ। ਅੱਗੇ।
ਪਿਓ ਤੋਂ
ਨਾ।
ਨਾ ਝਿੜਕਣ ਦੇਵੇ ਬੱਚਿਆਂ
ਨਾ ਝਿੜਕਣ ਦੇਵੇ ਬੱਚਿਆਂ ਨੂੰ, ਗਲਤੀ ਬੱਚਿਆਂ ਦੀ ਨੂੰ ਢੱਕਦੀ ਹੈ, ਪਿਓ ਤੋਂ ਪਿਓ ਤੋਂ ਓਹਲਾ ਵੀ ਰੱਖਦੀ ਹੈ।
ਪੁੱਤ ਦਾ
ਪਿਓ ਨਾ ਕਿਤੇ ਗੁੱਸਾ ਕੱਢੇ, ਪੁੱਤ ਪੁੱਤ ਦਾ ਓਹਲਾ ਵੀ ਰੱਖਦੀ ਹੈ।
ਪਿਓ
ਹਨੀ ਹੂੰ।
ਪਿਓ ਤੋਂ ਚੋਰੀ ਪੈਸੇ ਦਿੰਦੀ, ਕਦੇ ਨਾ ਕਰਦੀ ਨਾ, ਉਸ ਰੂਹ ਨੂੰ ਕਹਿੰਦੇ ਆ ਮਾਂ, ਅਸੀਂ ਉਸ ਰੂਹ ਨੂੰ ਕਹਿ ਅਸੀਂ ਕਹਿੰਦੇ ਆ ਮਾਂ। ਧੰਨਵਾਦ।